ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਆਪਣੇ ਲਾਸਟ ਸਮਰ ਦੇ ਜਿਹੜੇ ਮੇਰੇ ਡਿਜ਼ਾਈਨ ਸੀ, ਉਹ ਮੈਂ ਤੁਹਾਡੇ ਨਾਲ ਦੁਬਾਰਾ ਤੋਂ ਰੂਬਰੂ ਕਰ ਰਹੀ ਹਾਂ। ਤੇ ਅੱਜ ਫਿਰ ਤੋਂ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਇੱਕ ਸੋਹਣਾ ਜਿਹਾ ਸਮਰ ਡਿਜ਼ਾਈਨ। ਇਹ ਬਹੁਤ ਹੀ ਸੋਹਣਾ ਜਿਹੜਾ ਮੈਂ ਵੇਅਰ ਕੀਤਾ ਆ ਸੂਟ, ਇਹ ਬਹੁਤ ਹੀ ਸੋਹਣਾ ਮੈਂਗੋ ਕਲਰ ਆ, ਬਹੁਤ ਹੀ ਪਿਆਰਾ। ਔਰ ਇਹਦਾ ਜਿਹੜਾ ਫੈਬਰਿਕ ਆ, ਇਹ ਸਾਡਾ ਹੈਗਾ ਆ ਲੀਲਨ, ਲੀਲਨ ਫੈਬਰਿਕ ਆ ਜੀ। ਹਾਂਜੀ, ਬਹੁਤ ਹੀ ਸੋਹਣਾ ਇਹ ਸੂਟ ਜਿਹੜਾ ਆ ਰੈਡੀ ਹੋਇਆ ਬਣ ਕੇ। ਇਹਨੂੰ ਅਸੀਂ ਬਹੁਤ ਹੀ ਸੋਹਣਾ ਛੋਟੇ ਚਾਕਾਂ ਵਾਲਾ ਰੱਖ ਕੇ ਅਸੀਂ ਇਹਨੂੰ ਸਟਿਚ ਕੀਤਾ ਆ ਔਰ ਬਹੁਤ ਸੋਹਣਾ ਥੋੜਾ ਜਿਹਾ ਖੁੱਲਾ ਘੇਰਾ ਰੱਖ ਕੇ ਅਸੀਂ ਇਹਦੇ ਐਮਬ੍ਰੋਇਡਰੀ ਕੀਤੀ ਆ ਜੀ। ਹਾਂਜੀ, ਛੋਟੇ ਚਾਕ ਰੱਖ ਕੇ ਚਾਕਾਂ ਤੇ ਐਮਬ੍ਰੋਇਡਰੀ ਕੀਤੀ ਆ। ਇਹਦੀ ਬੈਲ ਸਲੀਵ ਦੇ ਹਿਸਾਬ ਨਾਲ ਅਸੀਂ ਇਹਦੀ ਸਲੀਵ ਤੇ ਵਰਕ ਕੀਤਾ ਆ ਜੀ, ਬਹੁਤ ਸੋਹਣਾ। ਔਰ ਬਹੁਤ ਹੀ ਸੋਹਣਾ ਅਸੀਂ ਇਹਦਾ ਜਿਹੜਾ ਆ ਨੈਕ ਰੈਡੀ ਕੀਤਾ ਆ, ਬਹੁਤ ਹੀ ਪਿਆਰਾ। ਸਟ੍ਰੇਟ ਸਲਵਾਰ ਰੱਖੀ ਅਸੀਂ, ਤੁਸੀਂ ਦੇਖ ਸਕਦੇ ਹੋ। ਉਹਨੂੰ ਅਸੀਂ ਬਹੁਤ ਹੀ ਸੋਹਣੀ ਜੋ ਦੁਪੱਟੇ ਨੂੰ ਅਸੀਂ ਟੇਪਿੰਗ ਲਗਾਈ ਆ, ਉਹਦੀ ਟੇਪਿੰਗ ਲਗਾ ਕੇ ਅਸੀਂ ਫਿਨਿਸ਼ਿੰਗ ਦਿੱਤੀ ਆ ਜੀ। ਔਰ ਦੁਪੱਟੇ ਦੀ ਗੱਲ ਕਰੀਏ ਤੇ ਦੁਪੱਟਾ ਜਿਹੜਾ ਆ ਅਸੀਂ ਇਹਦਾ ਪਿਓਰ ਜੂਟ ਦਾ ਦੁਪੱਟਾ ਰੱਖਿਆ ਹੈ ਜੀ। ਬਹੁਤ ਸੋਹਣਾ ਇਹਦਾ ਦੁਪੱਟਾ ਆ, ਬਹੁਤ ਹੀ ਪਿਆਰੀ ਫਲੋ ਆਉਂਦੀ ਹੈ ਇਸ ਦੁਪੱਟੇ ਦੀ, ਬਹੁਤ ਹੀ ਪਿਆਰੀ। ਔਰ ਅਸੀਂ ਇਹਨੂੰ ਟਾਈ ਐਂਡ ਡਾਈ ਜਿਹੜੀ ਆ ਅਸੀਂ ਇਹਦੀ ਲੇਸ ਕਰਕੇ ਅਸੀਂ ਇਹਨੂੰ ਫਿਨਿਸ਼ਿੰਗ ਦਿੱਤੀ ਆ ਜੀ। ਬਹੁਤ ਹੀ ਸੋਹਣਾ ਜਿਹੜਾ ਆ ਇਹ ਸੂਟ ਬਣ ਕੇ ਰੈਡੀ ਹੋਇਆ ਆ। ਤੇ ਇਸ ਸੂਟ ਦੀ ਜਿਸ ਤਰ੍ਹਾਂ ਇਸ ਸੂਟ ਦਾ ਜਿਹੜਾ ਸਟਾਈਲ ਆ, ਇਹ ਥੋੜਾ ਜਿਹਾ ਜਿਹੜਾ ਹੈਗਾ ਇਹ ਸਟਿਚ ਹੋਣ 'ਚ ਆਪਾਂ ਥੋੜਾ ਜਿਹਾ ਇਹਨੂੰ ਸ਼ਾਰਟ ਲੈਂਥ ਰੱਖਦੇ ਆ ਤਾਂ ਜੋ ਸੋਹਣਾ ਲੱਗੇ। ਥੋੜਾ ਜਿਹਾ ਪਾਕਿਸਤਾਨੀ ਸਟਾਈਲ ਜਿਹੜਾ ਆ ਇਹਦਾ ਸੂਟ ਦਾ ਜਿਹੜਾ ਅਸੀਂ ਸਟਾਈਲ ਰੱਖਿਆ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਇਹਦੀ ਸਾਈਡ ਤੋਂ ਵੀ ਲੁੱਕ ਆਉਂਦੀ ਆ, ਬਹੁਤ ਹੀ ਪਿਆਰੀ ਜਿਹੜੀ ਆ ਇਹਦੀ ਲੁੱਕ ਆ। ਤੇ ਤੁਸੀਂ ਅਗਰ ਤੁਹਾਨੂੰ ਪਸੰਦ ਆਉਂਦਾ ਹੈ ਤੇ ਤੁਸੀਂ ਇਹ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਤੁਸੀਂ ਇਹ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਆ ਸੂਟ, ਬਹੁਤ ਹੀ ਪਿਆਰਾ ਐਲੀਗੈਂਟ ਸੂਟ ਜਿਹੜਾ ਆ ਬਣ ਕੇ ਰੈਡੀ ਹੋਇਆ ਆ। ਤੁਸੀਂ ਕੈਜੂਅਲ ਵੇਅਰ ਕਿਤੇ ਵੀ ਵੇਅਰ ਕਰ ਸਕਦੇ ਹੋ ਔਰ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਇਹ ਜਿਹੜਾ ਸੂਟ ਹੈ ਬਣ ਕੇ ਰੈਡੀ ਹੋਇਆ ਹੈ ਜੀ, ਬਹੁਤ ਹੀ ਪਿਆਰਾ। ਤੇ ਤੁਸੀਂ ਆਪਣੀ ਮਰਜ਼ੀ ਦੇ ਫੈਬਰਿਕ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ, ਦੁਪੱਟੇ ਦਾ ਫੈਬਰਿਕ ਵੀ ਤੁਸੀਂ ਆਪਣੀ ਮਰਜ਼ੀ ਨਾਲ ਲਗਵਾ ਸਕਦੇ ਹੋ। ਔਰ ਤੁਸੀਂ ਕਿਸੇ ਵੀ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਨਹੀਂ ਚਾਹੁੰਦੇ ਤੇ ਤੁਸੀਂ ਨੈਕ ਤੇ ਵਰਕ ਨਹੀਂ ਕਰਵਾ ਕੇ ਤੁਸੀਂ ਵਿੱਚ ਬੂਟੀ ਪਵਾ ਸਕਦੇ ਹੋ, ਹੈ ਨਾ? ਤੁਸੀਂ ਪੌਂਚਿਆਂ ਤੇ ਵੀ ਵਰਕ ਕਰਵਾ ਸਕਦੇ ਹੋ, ਉਹ ਟੋਟਲੀ ਤੁਹਾਡੀ ਮਰਜ਼ੀ ਹੋਏਗੀ। ਤੇ ਇਹਦਾ ਪ੍ਰਾਈਸ ਜਿਹੜਾ ਰਹੇਗਾ ਜੀ 7000, 7000 ਇਹਦਾ ਪ੍ਰਾਈਸ ਰਹੇਗਾ ਜੀ। ਕਿਸੇ ਵੀ ਭੈਣ ਨੂੰ ਅਗਰ ਪਸੰਦ ਆਉਂਦਾ ਆ ਤੇ ਤੁਸੀਂ ਜਿਹੜਾ ਆ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਤੁਸੀਂ WhatsApp message ਕਰ ਸਕਦੇ ਹੋ। ਸਾਡਾ ਨੰਬਰ ਆ ਜੀ 8283888901। ਹਾਂਜੀ, ਤੁਸੀਂ ਸਿਰਫ WhatsApp ਤੇ ਹੀ ਮੈਸੇਜ ਕਰਨਾ, ਕਾਲ ਉਸ ਨੰਬਰ ਤੇ ਨਹੀਂ ਚਾਲੂ। ਤੇ ਤੁਸੀਂ WhatsApp ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਤੇ ਇਸੇ ਦੇ ਨਾਲ ਆਪਾਂ ਆਪਣਾ ਵੀਡੀਓ ਐਂਡ ਕਰਦੇ ਹਾਂ। ਅਸੀਂ ਬਹੁਤ ਜਲਦੀ ਹੋਰ ਵੀ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਹਾਜ਼ਰ ਹੋਵਾਂਗੇ। ਤੇ ਇਸੇ ਦੇ ਨਾਲ ਧੰਨਵਾਦ, thank you.